ਕੌਡੀ, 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 ਕੌਡੀ।
ਆਪਣੇ ਟੱਚ, ਡਬਲ ਪੁਆਇੰਟ ਰੇਡਰ ਦੇ ਹਿੱਸੇ ਹੈ। ਇੱਕ ਚੋਟੀ ਦੀ ਟੱਕਰ ਅੱਜ ਦੇ ਦਿਨ ਦੀ ਇਸ ਖੇਡ ਮੇਲੇ ਦੀ ਖੇਡੀ ਜਾ ਰਹੀ ਹੈ। 5 ਤਰੀਕ ਕੱਲ੍ਹ ਨੂੰ ਵੱਡੀਆਂ ਰੌਣਕਾਂ ਪਿੰਡ ਚੂੰਗ ਵਿੱਚ ਲੱਗਣਗੀਆਂ, 6 ਤਰੀਕ ਨੂੰ ਤਤਲੇ ਤੇ 7 ਤਰੀਕ ਨੂੰ। ਹਾਂਜੀ ਪ੍ਰੀਤ ਜੀ।
ਇੱਕ ਮਿੰਟ, ਗਲਤੀ ਰੈਫਰੀਆਂ ਦੀ, ਪਤਾ ਰੈਫਰੀਆਂ ਨੂੰ ਨਹੀਂ ਲੱਗਣ ਡਿਆ, ਸਾਡਾ ਕਾਹਦਾ ਰੌਲਾ ਦੱਸੀਂ? ਇੱਕ ਮਿੰਟ, ਸਾਡਾ ਕਾਹਦਾ ਰੌਲਾ? ਇੱਕ ਮਿੰਟ, ਪੈਂਦੀ ਰੇਡ ਦੇ ਵਿੱਚ ਤੇ ਰੈਫਰੀ ਨੇ ਵਿਸਲ ਮਾਰਤੀ, ਰੌਲਾ ਤੇ ਉਹਨਾਂ ਦਾ ਸੁਲਝਾਉਣ ਡਏ ਅਸੀਂ। ਸਮਝ ਲਿਆ ਕਰੋ ਪਹਿਲਾਂ ਮੇਰੇ ਭਰਾ, ਪੜਾਕ ਦੇਣੇ ਬੋਲ ਨਾ ਦਿਆ ਕਰੋ। ਵੈਸੇ ਤੁਸੀਂ ਕਿਹਾ ਵੀ ਮਿੰਟ 'ਚ ਰੌਲਾ ਪਾ ਕੇ ਬਹਿ ਜਾਂਦੇ, ਅਸੀਂ ਥੋੜ੍ਹੀ ਰੌਲਾ ਪਾਉਣ ਡਏ ਆ। ਗਲਤੀ ਤੇ ਰੈਫਰੀ ਦੀ ਆ, ਤੁਸੀਂ ਪਲੇਅਰਾਂ ਨੂੰ ਮਾੜਾ ਕਹੀ ਜਾਂਦੇ, ਸਾਰੇ ਬੰਨੇ ਪਲੇਅਰ ਹੀ ਮਾੜੇ ਆ।
ਹੈਲੋ, ਉਹ ਸੰਗਤ ਨੂੰ ਬੇਨਤੀ ਵੀ ਓਨੇ ਖੇਡਣ ਵਾਲੇ ਨਹੀਂ ਜਿੰਨੇ ਵਿੱਚ ਉਸਤਾਦ ਬਣ ਗਏ ਆ, ਪਿੱਛੇ ਪਿੱਛੇ ਹੋ ਕੇ ਬਹੋ। ਕਿੱਡਾ ਤਗੜਾ ਮੈਚ, ਸਾਰੀ ਸਿਸਟਮ ਤੋਂ ਡੰਡ ਲਹਿ ਗਈ, ਵਿੱਚ ਰੌਲਾ, ਹਰੇਕ ਪੁਆਇੰਟ ਦਾ ਰੌਲਾ। ਕੋਈ ਗੱਲ ਆ, ਵਿੱਚ 40 ਕੋਚ ਬਣ ਗਏ ਆ, ਵਿੱਚ ਗਰਾਊਂਡ 'ਚ ਆ ਕੇ ਕੋਚਿੰਗ ਦਿਆ ਕਰੋ ਸਾਰੇ ਮੇਰੇ ਵੀਰ। ਡੰਡ ਲਾਹ ਤੀ ਐਡੇ ਤਗੜੇ ਮੈਚ ਦੀ, ਅਗਲਿਆਂ ਨੇ 1.5-2 ਲੱਖ ਰੁਪਈਆ ਲਾਇਆ।
ਅਸੀਂ ਤਾਂ ਵਾਰ-ਵਾਰ ਬੇਨਤੀਆਂ ਕੀਤੀਆਂ
ਇੱਕ ਨਾਲ ਤਿੰਨ ਤਿੰਨ ਫ੍ਰੀ ਆ ਕੇ ਖਲੋਤੇ ਗਰਾਊਂਡ 'ਚ।
ਕਿ ਜਿਹੜੇ ਵੀਰ ਦੀ ਕੋਈ ਡਿਊਟੀ ਨਹੀਂ, ਜਾਂ ਤਾਂ ਬੈਠ
ਜਾਵੇ। ਮੇਰਾ ਵੀਰ, ਉਹ ਵੀ ਸੋਚ ਸਮਝ ਕੇ ਪੁਆਇੰਟ ਦਿਆ ਕਰੋ, ਤੁਹਾਡੇ ਹਰੇਕ ਪੁਆਇੰਟ ਤੇ ਰੌਲਾ ਪੈ ਜਾਂਦਾ, ਹਰੇਕ ਪੁਆਇੰਟ ਤੇ। ਥੋੜ੍ਹਾ ਬਹੁਤਾ ਸੋਚਿਆ ਕਰੋ, ਰੈਫਰੀ ਖਲੋਣ ਲੱਗਿਆ ਹੁੰਦਾ ਮੇਰਾ ਵੀਰ, ਇੱਕ ਪੁਆਇੰਟ ਇੱਧਰ ਆ ਭਲਵਾਨ ਜੀ ਮਾਰੀ ਜਾਂਦਾ, ਕੋਈ ਇੱਧਰ ਵਿਸਲ ਮਾਰੀ ਜਾਂਦਾ। ਘੱਟ ਕਬੱਡੀ ਦੀ ਡੰਡ ਲਹਿ ਗਈ ਅੱਜ ਵਾਲੇ ਮੈਚ ਦੀ।
ਪਿਆਰ ਨਾਲ।
ਪ੍ਰੀਤ ਭਲਵਾਨ ਜੀ, ਮੈਂ ਤੁਹਾਨੂੰ ਨਹੀਂ ਸੀ ਆਖਿਆ, ਮੈਂ ਕਿਹਾ ਆਪਾਂ ਗਰਾਊਂਡ ਕਲੀਅਰ ਕਰ ਦਈਏ। ਬਾਕੀ ਪਿਆਰ ਹੈ, ਤੁਸੀਂ ਸਾਡੇ ਪਿੰਡ ਆਏ ਹੋ, ਸਤਿਕਾਰ ਹੈ, ਪਰ ਰੈਫਰੀਆਂ ਨੂੰ ਵੀ ਬੇਨਤੀ, ਪਲੇਅਰਾਂ ਨੂੰ ਵੀ ਬੇਨਤੀ ਹੈ।
ਬੱਗਾ ਜੀ, ਕਿਸੇ ਵੇਲੇ ਦਾ ਹੋ ਜਾਂਦਾ ਹੈ, ਕਿਸੇ ਵੇਲੇ ਦਾ ਹੋ ਜਾਂਦਾ ਹੈ। ਸਾਰੇ ਸਤਿਕਾਰਯੋਗ ਹੋ, ਰੈਫਰੀ ਵੀ ਸਾਡੇ ਸਤਿਕਾਰਯੋਗ ਵੀਰ ਨੇ। ਬਹੁਤ ਬਹੁਤ ਧੰਨਵਾਦ। ਗਿੰਦਰ ਭੂਰਾ ਜੀ, ਲਾਈਏ ਚੈਨ ਸੈੱਟ। ਆਈਏ ਭਲਵਾਨ ਜੀ। ਸ਼ਹਿਰੀ ਇਸ ਪਾਸੇ ਆ ਜਾ ਤੂੰ, ਸ਼ਹਿਰੀ ਇਸ ਪਾਸੇ ਆ ਜਾ ਵੀਰਿਆ। ਇਹ ਸਾਡੇ ਸਤਿਕਾਰਯੋਗ ਵੀਰ ਨੇ। ਲਓ, ਅਗਲੀ ਕਬੱਡੀ ਪਾਉਣ ਦੇ ਲਈ ਲਾਡੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।